ਧਾਰੀਵਾਲ ਗਾਂਧੀ ਗਰਾਊਂਡ ਦੇ ਵਿੱਚ ਪਹੁੰਚੀ ਅਖੰਡ ਜੋਤ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਰੋਹਿਤ ਮਹਾਜਨ ਨੇ ਦੱਸਿਆ ਕਿ ਸ੍ਰੀ ਰਾਮ ਡਰਾਮਾਟਿਕ ਕਲੱਬ ਗਾਂਧੀ ਗਰਾਊਂਡ ਧਾਰੀਵਾਲ ਵੱਲੋਂ ਭਗਵਾਨ ਵਾਲਮੀਕ ਮੰਦਰ, ਰਾਮਤੀਰਥ ਰੋਡ, ਅੰਮ੍ਰਿਤਸਰ ਤੋਂ ਅਖੰਡ ਜੋਤ ਲੈ ਕੇ ਸਮੁੱਚੀ ਟੀਮ ਧਾਰੀਵਾਲ ਗਾਂਧੀ ਗਰਾਊਂਡ ਵਿੱਚ ਪਹੁੰਚੀ ਹੈ ਅਤੇ ਜੋ ਰਾਮਲੀਲਾ ਸਟੇਜ ਦੇ ਉੱਪਰ ਰੱਖੀ ਜਾਵੇਗੀ। ਰੋਹਿਤ ਮਹਾਜਨ ਨੇ ਦੱਸਿਆ ਕਿ ਜੋ ਜੋਤ ਭਗਵਾਨ ਵਾਲਮੀਕ ਮੰਦਰ ਰਾਮਤੀਰਥ ਅੰਮ੍ਰਿਤਸਰ ਤੋਂ ਆਈ ਹੈ, ਇਹ ਚੌਵੀ ਘੰਟੇ ਜਗਦੀ ਰਹੇਗੀ ਅਤੇ ਜਿੰਨੀ ਦੇਰ ਸਾਡਾ ਰਾਮਲੀਲਾ ਦਾ ਆਯੋਜਨ ਚੱਲਦਾ ਰਹੇਗਾ, ਉਨੀ ਦੇਰ ਚੌਵੀ ਘੰਟੇ ਜੋਤ ਜਗਦੀ ਰਹੇਗੀ। ਰੋਹਿਤ ਮਹਾਜਨ ਨੇ ਦੱਸਿਆ ਕਿ ਅੱਜ ਸਾਡੀ ਰਾਮਲੀਲਾ ਸ਼ੁਰੂ ਹੋ ਰਹੀ ਹੈ, ਜੋ ਪਹਿਲੀ ਨਾਈਟ ਸਰਵਨ ਨਾਈਟ ਹੈ ਅਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਨੌਂ ਵਜੇ ਗਾਂਧੀ ਗਰਾਊਂਡ ਧਾਰੀਵਾਲ ਪਹੁੰਚੋ ਤੇ ਸਰਵਨ ਨਾਈਟ ਦੀ ਰੌਣਕ ਨੂੰ ਵਧਾਓ।
ਮੈਂ ਰੋਹਿਤ ਮਹਾਜਨ, ਅੱਜ ਮੈਂ ਆਪਣੀ ਸਮੁੱਚੀ ਟੀਮ ਦੇ ਨਾਲ ਸ਼੍ਰੀ ਰਾਮ ਡਰਾਮਾਟਿਕ ਕਲੱਬ ਗਾਂਧੀ ਗਰਾਊਂਡ, ਜਿਹੜੀ ਸਮੁੱਚੀ ਟੀਮ ਹੈ ਮੇਰੇ ਨਾਲ, ਇਸ ਵਕਤ ਗਾਂਧੀ ਗਰਾਊਂਡ ਸ਼੍ਰੀ ਰਾਮਲੀਲਾ ਕਲੱਬ ਦੇ ਅੱਗੇ ਅਸੀਂ ਖੜ੍ਹੇ ਹਾਂ। ਅੱਜ ਅਸੀਂ ਸਵੇਰ ਦੇ ਮੈਂ ਆਪਣੀ ਟੀਮ ਦੇ ਨਾਲ, ਆਪਣੇ ਸਹਿਯੋਗੀਆਂ ਦੇ ਨਾਲ, ਮਿੱਠੂ ਮਹਾਜਨ ਜੀ, ਸੂਰਜ ਪੰਡਤ ਜੀ, ਸੁਮਨ ਜੀ, ਕੁਲਦੀਪ ਜੀ ਤੇ ਜਿੰਨੇ ਵੀ ਸਾਡੇ ਸਾਥੀ ਨੇ, ਸੂਰਜ ਜੀ, ਅੰਕਿਤ ਬੇਦੀ ਜੀ, ਅਸੀਂ ਰਾਮ ਤੀਰਥ ਅੰਮ੍ਰਿਤਸਰ ਦੇ ਵਿੱਚ ਜਾ ਕੇ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਮੰਦਿਰ ਆ, ਭਗਵਾਨ ਵਾਲਮੀਕੀ ਜੀ ਦਾ ਜਿਹੜਾ ਸਥਾਨ ਆ, ਉੱਥੇ ਜਾ ਕੇ ਅਸੀਂ ਅੱਜ ਉੱਥੋਂ ਜਿਹੜੀ ਆ ਇੱਕ ਅਖੰਡ ਜੋਤ ਜਿਹੜੀ ਆ ਰਾਮ ਤੀਰਥ ਤੋਂ ਲੈ ਕੇ ਆਏ ਆ, ਜਿਹੜੀ ਕਿ ਇਹ ਅਖੰਡ ਜੋਤ ਜਿਹੜੀ ਆ, ਇਹ ਜਦੋਂ ਤੱਕ ਸਾਡੀ ਰਾਮਲੀਲਾ ਦਾ ਆਯੋਜਨ ਹੋਏਗਾ, ਓਨੇ ਦਿਨ ਇਹ ਜੋਤ ਜਿਹੜੀ ਆ ਅਖੰਡ ਚੱਲਦੀ ਰਹੇਗੀ, ਦਿਨ ਰਾਤ ਇਹ ਜੋਤ ਜਿਹੜੀ ਆ ਚੱਲੇਗੀ। ਮੈਂ ਸਾਰੇ ਧਾਰੀਵਾਲ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਤੋਂ ਸਾਡਾ ਰਾਮਲੀਲਾ ਦਾ ਜਿਹੜਾ ਸੰਚਾਲਨ ਆ ਉਹ ਸ਼ੁਰੂ ਆ। ਜ਼ਿਆਦਾ ਤੋਂ ਜ਼ਿਆਦਾ ਜਿਹੜੇ ਲੋਕ ਆ ਰਾਮਲੀਲਾ ਨੂੰ ਦੇਖਣ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਅੱਜ ਕਿਹੜੀ ਨਾਈਟ ਕੀਤੀ ਜਾ ਰਹੀ?
ਅੱਜ ਸ਼ਰਵਨ ਨਾਈਟ ਦਾ ਜਿਹੜਾ ਪਹਿਲਾ ਜਿਹੜਾ ਦਿਨ ਆ ਸਾਡਾ, ਸ਼ਰਵਨ ਨਾਈਟ ਦਾ ਦਿਨ ਆ। ਸ਼ਰਵਨ ਦੇ ਰੋਲ ਦੇ ਵਿੱਚ ਸਾਡਾ ਸੂਰਜ ਮਹਿਰਾ ਜੀ, ਜਿਹੜੇ ਕਿ ਸਾਡੇ ਬਹੁਤ ਹੀ ਵਧੀਆ ਕਲਾਕਾਰ ਨੇ ਤੇ ਕਲੱਬ ਦੇ ਲਈ ਦਿਨ ਰਾਤ ਜਿਹੜੇ ਨੇ ਇੱਕ ਕਰਦੇ ਨੇ, ਸੂਰਜ ਮਹਿਰਾ ਜੀ।